ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਮਿਸ਼ਨ ਰੋਜ਼ਗਾਰ ਤਹਿਤ ਚਾਰ ਸੌ ਸਤਵੰਜਾ ਨਵ ਨਿਯੁਕਤ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ ਤੇ ਇਸ ਦੇ ਨਾਲ ਹੀ ਉਹਨਾਂ ਨਵ ਨਿਯੁਕਤ ਅਹੁਦੇਦਾਰਾਂ ਨੂੰ ਵਧਾਈ ਵੀ ਦਿੱਤੀ ਤੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਇੱਕ ਵੀ ਪੈਸਾ ਲਏ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ ਤੇ ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਹੁਣ ਸਰਕਾਰੀ ਕੁਰਸੀ ਤੇ ਬੈਠਣ ਤਾਂ ਕਿਸੇ ਗਰੀਬ ਤੋਂ ਕੰਮ ਕਰਨ ਦਾ ਕੋਈ ਪੈਸਾ ਨਾ ਲੈਣ।
ਤੁਹਾਨੂੰ ਅੱਜ ਸਰਕਾਰੀ ਨੌਕਰੀ ਮਿਲਣੀ ਬਹੁਤ ਵੱਡੀ ਗੱਲ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਮਿਲਣੀ ਸੋਚ ਤੋਂ ਵੀ ਵੱਡੀ ਗੱਲ ਹੈ, ਕਿਉਂਕਿ ਇੰਨਾ ਜ਼ਿਆਦਾ ਹਊਆ ਕ੍ਰੀਏਟ ਕਰਤਾ ਸੀ ਕਿ ਸਰਕਾਰੀ ਨੌਕਰੀ ਤਾਂ ਹੋ ਹੀ ਨਹੀਂ ਸਕਦਾ ਜੀ ਗਰੀਬ ਨੂੰ ਮਿਲ ਜੇ, ਜਿੰਨਾ ਮਰਜ਼ੀ ਪੜ੍ਹ ਲਓ। ਮੈਂ ਤੁਹਾਨੂੰ ਕਹਿਣਾ, ਲੱਖਾਂ ਬੰਦੇ ਤੁਹਾਡੇ ਕੈਮਰੇ ਰਾਹੀਂ, ਮੀਡੀਆ ਦੇ ਕੈਮਰੇ ਰਾਹੀਂ ਸੁਣ ਵੀ ਰਹੇ ਹੋਣਗੇ, ਇੱਕ ਬੰਦਾ ਗਿਣਾ ਦਿਓ ਮੈਨੂੰ, ਇੱਕ ਬੰਦਾ ਸਿੰਗਲ, ਇੱਕ ਚਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਹੋ ਗਈਆਂ ਅੱਜ, ਇੱਕ ਬੰਦਾ ਗਿਣਾ ਦਿਓ ਜੇ ਜਿਹੜਾ ਇਹ ਕਹਿੰਦਾ ਹੋਵੇ ਕਿ ਜੀ ਮੈਂ ਪੈਸੇ ਦੇ ਕੇ ਨੌਕਰੀ ਲਈ ਹੈ, ਜਾਂ ਮੈਂ ਸਿਫਾਰਿਸ਼ ਲਾ ਕੇ ਨੌਕਰੀ ਲਈ, ਜਾਂ ਕੋਈ ਸੱਤ ਸੌ ਚੋਂ ਛੇ ਸੌ ਅੱਸੀ ਵਾਲਾ ਰਹਿ ਗਿਆ ਹੋਵੇ ਤੇ ਸਾਢੇ ਪੰਜ ਸੌ ਵਾਲੇ ਨੂੰ ਨੌਕਰੀ ਮਿਲ ਗਈ ਹੋਵੇ ਕਿ ਉਹਦੀ ਸਿਫਾਰਿਸ਼ ਆ ਗਈ। ਨਾ, ਚਾਹੇ ਮੇਰਾ ਘਰ ਦਾ ਹੋਵੇ, ਸਕਾ ਹੋਵੇ, ਮੈਂ ਨਹੀਂ ਕਰਦਾ।
ਇਸ ਦੇ ਨਾਲ ਹੀ ਨੌਕਰੀ ਹਾਸਲ ਕਰਨ ਵਾਲੇ ਨੌਜਵਾਨ ਮੁੰਡੇ ਕੁੜੀਆਂ ਨੇ ਵੀ ਪੰਜਾਬ ਸਰਕਾਰ ਦਾ ਤੇ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕੀਤਾ ਤੇ ਨਾਲ ਹੀ ਕਿਹਾ ਕਿ ਉਹ ਆਪਣੀ ਇਸ ਨਵੀਂ ਕਾਮਯਾਬੀ ਤੇ ਮਾਣ ਕਰਦੇ ਨੇ ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਉਹ ਆਪਣੇ ਕੰਮ ਦੇ ਨਾਲ ਇਨਸਾਫ ਕਰਨਗੇ।
ਅੱਜ ਮੈਨੂੰ ਪਸ਼ੂ ਪਾਲਣ ਵਿਭਾਗ ਵਿੱਚ ਨਿਯੁਕਤੀ ਪੱਤਰ ਮਿਲਿਆ, ਬਤੌਰ ਕਲਰਕ ਭਰਤੀ ਹੋਇਆ। ਮੈਂ ਇਹ ਨਿਯੁਕਤੀ ਪੱਤਰ ਪ੍ਰਾਪਤ ਕਰਕੇ ਬਹੁਤ ਹੀ ਖੁਸ਼ ਹੋਇਆ ਅਤੇ ਇਹ ਸਰਕਾਰ ਨੇ ਆਪਦੇ ਵਾਅਦਿਆਂ 'ਤੇ ਪੂਰੇ ਉਤਰੇ ਅਤੇ ਹਰ ਨੌਜਵਾਨ ਨੂੰ ਨੌਕਰੀ ਦਿੱਤੀ ਅਤੇ ਬਹੁਤ ਹੀ ਚੰਗਾ ਕੰਮ ਕਰ ਰਹੀ ਹੈ ਸਰਕਾਰ।
ਮੈਨੂੰ ਪੰਜਾਬ ਡੇਅਰੀ ਡਿਵੈਲਪਮੈਂਟ ਬੋਰਡ ਦੇ ਵਿੱਚ ਐਜ਼ ਐਨ ਡੇਅਰੀ ਇੰਸਪੈਕਟਰ ਦੀ ਜੋਬ ਮਿਲੀ ਆ। ਇਹ ਮੇਰੀ ਦੂਜੀ ਜੋਬ ਹੈ ਅਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਅੱਜ ਦੇ ਟਾਈਮ ਦੇ ਵਿੱਚ ਜਿੱਥੇ ਪਹਿਲਾਂ ਇੰਨੇ ਪੈਸੇ ਦੇਣੇ ਪੈਂਦੇ ਸੀਗੇ, ਸਿਫਾਰਸ਼ਾਂ ਲੱਭਣੀਆਂ ਪੈਂਦੀਆਂ ਸੀ, ਉਹ ਸਭ ਤੋਂ ਛੁਟਕਾਰਾ ਪਾ ਕੇ ਇੱਕ ਸਰਲ ਤਰੀਕੇ ਨਾਲ ਨਿਯੁਕਤੀ ਪੱਤਰ ਮਿਲੇ ਨੇ। ਬਹੁਤ ਬਹੁਤ ਧੰਨਵਾਦ।
ਮੈਨੂੰ P S P C L 'ਚ A M I T the job ਮਿਲੀ ਹੈ। ਇਹ ਜੋਬ ਮੈਨੂੰ ਗੇਟ ਬੇਸ 'ਤੇ ਮਿਲੀ ਹੈ। ਮੈਂ ਪਿਛਲੇ ਦਸ ਸਾਲ ਤੋਂ ਗੇਟ ਦੇ ਰਹੀ ਸੀ, ਬਟ ਇਸ ਸਾਲ ਇਹ ਪੋਸਟ ਨਿਕਲੀ, ਮੈਂ ਅਪਲਾਈ ਕੀਤਾ ਅਤੇ ਮੈਨੂੰ ਇਹ ਮਿਲ ਗਈ ਹੈ। ਮੈਂ ਬਿਲਕੁਲ ਸਰ, ਬਹੁਤ ਟਰਾਂਸਪੇਰੈਂਸੀ ਰਹੀ ਅਤੇ ਮੈਂ thank you ਵੀ ਕਹਿਣਾ ਚਾਹੂੰ, ਕਿਉਂਕਿ ਮੈਂ ਦੋ ਹਜ਼ਾਰ ਪੰਦਰਾਂ ਤੋਂ ਬੀ ਟੈਕ ਕਰ ਲਈ ਸੀ, ਫਿਰ ਮੈਂ ਐਮ ਟੈਕ ਵੀ ਕੀਤੀ। ਮੈਂ ਪੰਦਰਾਂ ਤੋਂ ਲਗਾਤਾਰ ਗੇਟ ਦੇ ਰਹੀ ਸੀ ਕਿਉਂਕਿ ਮੈਂ ਟੈਕਨੀਕਲ ਪੋਸਟ ਵੱਲ ਹੀ ਜਾਣਾ ਚਾਹੁੰਦੀ ਸੀ, ਪਰ ਮੈਨੂੰ ਉਦੋਂ ਤੱਕ ਪੋਸਟ ਹੀ ਨਹੀਂ ਨਿਕਲੀ। ਸਾਡੀਆਂ ਪੋਸਟਾਂ ਪਹਿਲਾਂ ਦੋ ਹਜ਼ਾਰ ਉੱਨੀ 'ਚ ਨਿਕਲੀਆਂ ਸੀ, ਉਦੋਂ ਚਲੋ ਮੇਰਾ ਰਹਿ ਗਿਆ, ਬਟ ਐਤਕੀ ਮੈਨੂੰ ਜੋਬ ਮਿਲ ਗਈ, ਮੈਨੂੰ ਬਹੁਤ ਖੁਸ਼ੀ ਹੈ।
Bureau report, Jagbani T V.